ਤਾਂ ਇੱਕ ਇਹ ਨਵਾਂ ਸਟੋਰ ਖੋਲ੍ਹਿਆ ਰਾਣਾ ਨਾ ਨਾ ਰਾਣਾ ਕਨਫੈਂਸ, ਮੈਨੂੰ ਨਾਮ ਨਹੀਂ ਲੈਣਾ ਤਾਂ ਚੰਗੀ ਤਰ੍ਹਾਂ ਦੱਸ ਦਿਓ।
ਰਾਣਾ ਕਨਫੈਕਸ਼ਨਰੀ। ਕਨਫੈਕਸ਼ਨਰੀ।
ਚੱਲ ਆਪਾਂ ਮਿਲ ਕੇ ਨਾਂ ਲੈ ਲਿਆ, ਮੈਂ ਕਹਿ ਦਿੰਦਾ ਰਾਣਾ ਹੈ ਤਾਂ ਤੁਸੀਂ ਲਓ ਹੁਣ ਪੂਰਾ ਵੀ ਇੱਕ ਵਾਰ ਲਾ ਦਿਓ।
ਕਨਫੈਕਸ਼ਨਰੀ। ਰਾਣਾ ਕਨਫੈਕਸ਼ਨਰੀ।
ਲਓ ਪੂਰਾ ਨਾਂ ਤੁਸੀਂ ਸੁਣ ਲਿਆ। ਤਾਂ ਤੁਸੀਂ ਇੱਕ ਦੇਖੋ ਆਲੂ ਤੇ ਇਹ ਤੋਂ ਅੱਗੇ ਇੱਧਰ ਦੇਖੋ ਕਿ ਪੂਰੇ ਚਣ ਚਣ ਕੇ ਰੱਖੇ ਹੋਏ ਆ ਆਲੂ ਇਦਾਂ, ਵਾਹ ਵੀ ਵਾਹ, ਪੂਰੇ ਸਾਰਾ ਸਮਾਨ। ਤੇ ਇਹਦੇ ਵਿੱਚ ਕੀ ਆ? ਆਹ ਕੀ ਆ? ਮਾੜਾ ਜਿਹਾ ਦਿਖਾ ਯਾਰ।
ਚਿਪਸ ਆ ਜੀ, ਪ੍ਰਿੰਗਲਸ।
ਬਣੀਆਂ ਉੱਤੇ ਮੁੱਛਾਂ ਮੱਛਾਂ ਲੱਗੀਆਂ ਹੋਈਆਂ।
ਹਾਂਜੀ ਹਾਂਜੀ, ਇਹ ਅੱਜ ਕੱਲ੍ਹ ਬੱਚੇ ਬਹੁਤ ਖਾਂਦੇ ਆ ਜੀ, ਬਹੁਤ
ਆਹ ਦਿਖਾ ਯਾਰ ਨੇੜੇ ਹੋ ਕੇ, ਉਹਨੂੰ ਆਹ ਦਿਖਾ, ਉੱਤੇ ਪੂਰੀਆਂ ਮੁੱਛਾਂ ਵਗੈਰਾ ਬਣੀਆਂ ਹੋਈਆਂ, ਕਿੱਦਾਂ ਚੰਗੇ ਕੋਈ ਜੱਟ ਨੇ ਤਿਆਰ ਕੀਤਾ ਹੋਵੇ।
ਹਾਂ।
ਤਾਂ ਇਹ ਤੋਂ ਅੱਗੇ ਆਹ ਸਾਰਾ ਸਮਾਨ ਮਿਲੂਗਾ?
ਡਿਸਪੋਜ਼ਲ ਆ ਜੀ, ਹਾਂਜੀ।
ਸਾਰਾ ਡਿਸਪੋਜ਼ਲ ਸਾਰਾ ਇਹ ਮਿਲੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸਵਾਗਤ ਹੈ, ਤੁਸੀਂ ਦੇਖ ਰਹੇ ਹੋ NNR news ਤੇ ਮੈਂ ਹਾਂ ਤੁਹਾਡੇ ਨਾਲ ਹਰਦੀਪ। ਖਬਰਾਂ ਦੇ ਨਾਲ, ਪੱਤਰਕਾਰੀ ਦੇ ਨਾਲ ਨਾਲ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਦੇ ਬਾਰੇ ਵੀ ਜਾਣਨਾ ਬਹੁਤ ਜ਼ਰੂਰੀ ਹੈ। ਕਹਿੰਦੇ ਜੇਕਰ ਜਾਨ ਹੈ ਤਾਂ ਜਹਾਨ ਹੈ। ਜੇਕਰ ਸਾਡੇ ਸਿਹਤ ਸਹੀ ਹੈ ਤਾਂ ਸਾਰਾ ਕੁਝ ਸਹੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਅਸੀਂ ਬਹੁਤ ਸਾਰਾ ਸਮਾਨ ਲੈ ਕੇ ਖਾਂਦੇ ਹਾਂ ਤੇ ਕਈ ਵਾਰ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਜਾਂਦੇ ਹਾਂ। ਤਾਂ ਅਸੀਂ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਸਟੋਰ ਖੁੱਲ੍ਹਿਆ। ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਰਾਣਾ ਕਨਫੈਕਸ਼ਨਰੀ ਸਟੋਰ। ਤਾਂ ਰਾਣੇ ਦੀ ਦੁਕਾਨ ਕਹਿ ਸਕਦੇ ਆ, ਰਾਣੇ ਦਾ ਸਟੋਰ, ਰਾਣਾ ਕਨਫੈਕਸ਼ਨਰੀ ਸਟੋਰ। ਤਾਂ ਮੈਂ ਅੱਜ ਰਿਐਲਿਟੀ ਗਰਾਊਂਡ ਤੇ ਚੈੱਕ ਕਰਨ ਆਇਆ ਇਹਨਾਂ ਦਾ ਵੀ ਇਹ ਕਿੰਨੇ ਕੁ ਰੇਟ 'ਚ ਫਰਕ ਹੈ। ਇਕੱਲਾ ਰੇਟ ਦੇ ਵਿੱਚ ਫਰਕ ਨਹੀਂ ਆਪਾਂ ਲੈਣਾ, ਚੀਜ਼ ਦੀ ਕੁਆਲਿਟੀ ਕਿੱਦਾਂ ਦੀ ਹੈ ਉਹ ਸਾਰੀ ਦਿਖਾਵਾਂਗੇ। ਤੇ ਮੇਰੇ ਹੱਥ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਕਿ ਕੁਝ ਸਮਾਨ ਫੜਿਆ ਹੋਇਆ ਹੈ। ਬਹੁਤ ਸਾਰਾ ਸਮਾਨ ਤਾਂ ਬਾਜ਼ਾਰ 'ਚ, ਮਾਰਕੀਟ 'ਚ ਲੈ ਕੇ ਚੈੱਕ ਕਰਨਾ ਬਹੁਤ ਔਖਾ ਹੋ ਜਾਂਦਾ, ਪਰ ਉਹ ਚੈੱਕ ਕਰਨ ਲਈ ਦੋ ਚੀਜ਼ਾਂ ਹੀ ਬਹੁਤ ਜ਼ਰੂਰੀ ਹੈ। ਬਹੁਤ ਜ਼ਰੂਰੀ ਨਹੀਂ ਮੈਂ ਕਹਿ ਸਕਦਾ ਵੀ ਇਹ ਦੋ ਚੀਜ਼ਾਂ ਹੀ ਕਾਫੀ ਹੈ। ਤਾਂ ਆਪਾਂ ਅੰਦਰ ਚੱਲਦੇ ਹਾਂ, ਚੈੱਕ ਕਰਾਂਗੇ। ਤਾਂ ਆਜੋ ਵੀ ਤੁਹਾਡੇ ਨਾਲ ਹੈ ਮੇਰੇ ਸਾਰੇ। ਸਟਾਰਟਿੰਗ ਆਪਾਂ ਇੱਥੋਂ ਕਰਦੇ ਹਾਂ ਅੱਗੇ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਸਟੋਰ ਦੇ ਅਸੀਂ ਅੰਦਰ ਪਹੁੰਚ ਚੁੱਕੇ ਹਾਂ। ਤਾਂ ਹੁਣ ਆਪਾਂ ਮਾਲਕ ਲੱਭਦੇ ਹਾਂ ਇੱਥੇ ਬਾਈ ਜੀ ਕੋਈ ਦੁਕਾਨ ਤੇ ਕਿਹੜਾ ਵਾ, ਕਿਹੜਾ ਇੱਥੇ ਸਮਾਨ ਦੀ ਸੇਲ ਕਰਦਾ। ਤਾਂ ਅਸੀਂ ਸਟੋਰ ਦੇ ਅੰਦਰ ਬਿਲਕੁਲ ਪਹੁੰਚ ਚੁੱਕੇ ਹਾਂ ਔਰ ਨਵੇਂ ਨਵੇਂ ਚੀਜ਼ਾਂ ਦੇਖਣ ਨੂੰ ਮਿਲ ਗਈਆਂ, ਖਾਣ ਨੂੰ, ਪੀਣ ਨੂੰ। ਤੇ ਮਾਲਕ ਆਪਣੇ ਨਾਲ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਨਵਾਂ ਕੰਮ ਸ਼ੁਰੂ ਕੀਤਾ।
ਹਾਂਜੀ, thank you ਭਾਜੀ।
ਤੇ ਅਸੀਂ ਅੱਜ ਚੈੱਕ ਕਰਨ ਆਏ ਹਾਂ। ਆਮ ਲੋਕ ਬਹੁਤ ਵਾਰ ਕਈ ਵਾਰ ਸਿਹਤ ਨਾਲ ਖਿਲਵਾੜ ਹੁੰਦਾ। ਪਹਿਲੀ ਗੱਲ ਮੈਂ ਦੱਸਾਂ ਕਿ ਪੂਰਾ ਸਮਾਨ ਪੈਕਿੰਗ ਦੇ ਵਿੱਚ ਪਿਆ ਤੇ ਤੁਸੀਂ ਵਧਾਈ ਦੇ ਪਾਤਰ ਹੋ। ਤੇ ਦੂਜੀ ਗੱਲ ਇਹ ਹੈ ਕਿ ਮੈਂ ਪਹਿਲਾਂ ਸਮਾਨ ਤੁਸੀਂ ਦੇਖ ਨਾ ਲਿਓ ਮੇਰਾ, ਮੈਂ ਲਕਾ ਲਵਾਂ।
ਹਾਂਜੀ, thank you.
ਆਹ ਦੱਸੋ ਜੀ ਕੀ ਰੇਟ ਹੈ ਜੀ?
ਇਹ ਤੁਹਾਨੂੰ ਲੱਗੂਗਾ ਜੀ 120।
ਕਿੰਨਾ ਜੀ?
120, 130 ਪ੍ਰਿੰਟ ਹੈ, 120 ਲੱਗੂ ਤੁਹਾਨੂੰ। 10 ਰੁਪਏ ਲੈਸ।
ਸਹੀ ਦੱਸੋ, ਸੱਚੀ?
ਬਿਲਕੁਲ ਬਿਲਕੁਲ, 10 ਰੁਪਏ ਲੈਸ, ਪੱਕਾ ਪੱਕਾ ਮਹਾਰਾਜ।
ਪੱਕਾ ਹੀ? 100 ਯਾਰ, ਮੈਂ ਤਾਂ ਫਿਰ 15 ਰੁਪਏ ਮਹਿੰਗਾ ਲੈ ਕੇ, 20 ਰੁਪਏ ਮਹਿੰਗਾ ਲੈ ਕੇ ਆਇਆ।
ਅੱਛਾ ਅੱਛਾ, ਕੀ ਲੈ ਕੇ ਆਏ, ਕੀ ਆਏ ਤੁਸੀਂ?
ਮੈਂ ਤਾਂ ਹੀ ਪੁੱਛਿਆ।
ਅੱਛਾ, ਰੂਹ ਅਫਜ਼ਾ, ਅੱਛਾ ਅੱਛਾ।
ਬਿਲਕੁਲ ਉਹੀ ਜੂਸ ਲੈ ਕੇ ਆਇਆ।
ਆਹ ਰੂਹ ਅਫਜ਼ਾ ਅਸੀਂ ਦਿੰਨੇ ਪਏ 160 ਰੁਪਏ, 175 ਲੈ ਕੇ 60 ਦਿੰਨੇ ਹਾਂ।
ਇਹ ਵੀ 160 ਰੁਪਏ, ਇਹਦੇ ਵਿੱਚ ਹੀ ਫਰਕ ਹੈ, 15 ਰੁਪਏ ਤੋਂ ਸਸਤਾ ਦੇ ਰਹੇ ਹੋ।
ਹਾਂਜੀ ਹਾਂਜੀ, ਸਸਤਾ ਦੇ ਰਹੇ ਜੀ।
ਕੰਪਨੀ ਨੂੰ ਘਾਟਾ ਤਾਂ ਨਹੀਂ ਪੈ ਜਾਊਗਾ? ਕੰਮ ਨਵਾਂ ਵਾ ਇਹ।
ਨਾ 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 ਜੀ, ਅਸੀਂ ਇੱਦਾਂ ਹੀ ਬਿਲਕੁਲ ਜਾਇਜ਼ ਰੇਟ ਲਾਇਆ ਵਾ ਜੀ, ਕੋਈ ਇੱਦਾਂ ਨਹੀਂ, ਹਰ ਚੀਜ਼ 'ਚ 10-15 ਲੈਸ ਕਰਦੇ ਪਏ ਆ।
ਸਾਰਿਆਂ ਦੇ ਵਿੱਚ ਲੈਸ ਇਸ ਤਰ੍ਹਾਂ ਹੀ
ਸਾਰਿਆਂ 'ਚੋਂ ਨਹੀਂ ਹੈਗਾ, ਮੇਨ ਮੇਨ ਚੀਜ਼ਾਂ 'ਚੋਂ ਕਰ ਰਹੇ ਹਾਂ, ਜਿੱਥੋਂ ਸਾਨੂੰ ਪਿੱਛੇ ਮਿਲਦਾ ਕਰਦੇ।
ਸਾਰਾ ਜੋ ਜ਼ਿਆਦਾ ਚੀਜ਼ ਲਾਗਤ ਦੇ ਵਿੱਚ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਇਹ ਤਾਂ ਆਪ ਰੋਜ਼ਾਨਾ ਜ਼ਿੰਦਗੀ 'ਚ ਜੂਸ ਵਗੈਰਾ ਪੀਂਦੇ ਆ।
ਹੁਣ ਜਿੱਦਾਂ ਲੇਸ ਆ ਜੀ, ਲੇਸ ਦੇ ਨਾਲ 5 ਵਾਲਾ ਲੇਸ ਫਰੀ ਆ, ਸਾਰਾ ਦੇ ਰਹੇ ਹਾਂ ਅਸੀਂ, ਇਹ ਆ।
ਮੈਂ ਹੁਣ ਤੁਹਾਨੂੰ ਦਿਖਾ ਦੇਵਾਂ ਕਿ ਮੈਂ ਤਾਂ ਬਿਲਕੁਲ ਆਹ ਚੀਜ਼ਾਂ ਸੇਮ ਪਹਿਲਾਂ ਲੈ ਆਇਆ ਨਾ, ਆਹ ਵਾਲੀ ਚੀਜ਼ ਵੀ ਜੂਸ ਲੈ ਆਇਆ ਤੇ ਇੱਧਰ ਇਹ ਵੀ ਲੈ ਆਇਆ ਵਾਂ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ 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 ਹਾਂਜੀ,
ਤੇ ਤੁਸੀਂ 15 15, ਯਾਨੀ ਕਿ ਮੇਰਾ ਤਾਂ 30 ਰੁਪਏ ਦਾ ਨੁਕਸਾਨ ਹੋ ਗਿਆ ਨਾ।
ਉਹ ਤਾਂ ਇੱਦਾਂ ਹੀ ਆ ਜੀ। ਇੱਦਾਂ ਨਾ ਹੁਣ ਸਾਰਾ ਕੁਛ ਇੱਥੋਂ ਤੁਹਾਨੂੰ ਮਿਲ ਜਾਣਾ ਵਾ, ਸਬਜ਼ੀ ਮਿਲ ਜਾਣੀ, ਉਹ ਮਿਲ ਜਾਣਾ, ਹਰ ਚੀਜ਼ ਮਿਲਣੀ ਆ ਇੱਕੋ ਦੁਕਾਨ।
ਉਹ ਅਸੀਂ ਸਾਰਾ ਕੁਝ ਸਬਜ਼ੀ ਵਗੈਰਾ ਉੱਧਰ ਵੀ ਆਪਾਂ ਚੱਲਦੇ ਹਾਂ।
ਹਾਂ, ਇਹ ਆ।
ਮੈਂ ਕਹਿੰਦਾ ਮਾੜਾ ਜਿਹਾ ਪਹਿਲਾਂ ਆਹ ਦੇਖ ਲਈਏ ਨਾ।
ਹੂੰ,
ਤੇ ਸਾਰਾ ਬਈ ਸਾਰਾ ਪੈਕਿੰਗ ਦੇ ਵਿੱਚ ਸਮਾਨ ਪਿਆ, ਉੱਪਰ ਵੀ ਤੁਸੀਂ ਦੇਖ ਸਕਦੇ ਹੋ ਇਹ ਵੀ ਸਾਰਾ ਸਮਾਨ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਕੀ ਆ? ਆਹ ਕੀ ਆ? ਮਾੜਾ ਜਿਹਾ ਦਿਖਾਈ ਯਾਰ, ਬੜੀਆਂ ਉੱਤੇ ਮੁੱਛਾਂ ਮੱਛਾਂ ਲੱਗੀਆਂ ਹੋਈਆਂ।
ਇਹ ਪ੍ਰਿੰਗਲਸ ਆ ਜੀ, ਚਿਪਸ ਆ ਜੀ ਪ੍ਰਿੰਗਲਸ। ਹਾਂਜੀ ਹਾਂਜੀ, ਇਹ ਅੱਜ ਕੱਲ੍ਹ ਬੱਚੇ ਬਹੁਤ ਖਾਂਦੇ ਆ ਜੀ, ਬਹੁਤ ਵਿਕਦਾ ਪ੍ਰਿੰਗਲਸ।
ਇਹ ਵੀ ਆਹ ਦਿਖਾ ਯਾਰ ਨੇੜੇ ਹੋ ਕੇ, ਉਹਨੂੰ ਆਹ ਦਿਖਾ, ਉੱਤੇ ਪੂਰੀਆਂ ਮੁੱਛਾਂ ਵਗੈਰਾ ਬਣੀਆਂ ਹੋਈਆਂ, ਕਿੱਦਾਂ ਚੰਗੇ ਕੋਈ ਜੱਟ ਨੇ ਤਿਆਰ ਕੀਤਾ ਹੋਵੇ।
ਹਾਂ,
ਤਾਂ ਇਹ ਤੋਂ ਅੱਗੇ ਆਹ ਸਾਰਾ ਸਮਾਨ ਮਿਲੂਗਾ, ਸਾਰਾ ਡਿਸਪੋਜ਼ਲ ਸਾਰਾ ਇਹ ਮਿਲੂਗਾ।
ਆਹ ਸਾਰਾ ਡਿਸਪੋਜ਼ਲ ਆ ਜੀ। ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ,
ਠੀਕ ਆ ਜੀ। ਤੇ ਹੋਰ ਕੋਈ ਆਪਣੇ ਕੋਲ ਕਿਹੜੀ ਕੋਈ ਸਪੈਸ਼ਲ ਚੀਜ਼ ਹੋਵੇ ਕਿਹੜੀ ਤੁਸੀਂ?
ਸਪੈਸ਼ਲ ਸਾਡੇ ਕੋਲ ਬਾਈ ਫਰੋਜ਼ਨ ਆ।
ਠੀਕ, ਉਹ ਵੀ ਦਿਖਾ ਦਿਓ ਯਾਰ।
ਆ ਇੱਧਰ ਆ ਜਾਓ।
ਮੈਂ ਕਹਿੰਦਾ ਮਾੜਾ ਜਿਹਾ ਰੱਖ ਲਾਂ, ਮੈਂ ਬਾਅਦ ਚੱਕ ਲਾਂਗੇ ਆਪਾਂ ਨਾ। ਓਕੇ ਜੀ।
ਇੱਕ ਸਪੈਸ਼ਲ ਫਰੂਟ ਆ ਸਾਡੇ ਕੋਲ ਜੀ ਆ, ਇਹ ਸਾਰੇ ਇੰਪੋਰਟਡ ਫਰੂਟ ਆ ਜੀ।
ਇਹ ਫਰੂਟ ਆ ਸਾਰਾ
ਆ ਸਾਰੇ ਐਪਲ ਉਪਲ ਸਾਰਾ ਕੁਛ ਆ, ਸਾਰਾ ਇੰਪੋਰਟਡ ਆ ਜੀ, ਅੰਬ ਉਂਬ ਸਾਰਾ ਕੁਛ।
ਇਹ ਮਤਲਬ ਬਾਜ਼ਾਰ ਵਿੱਚ ਤਾਂ ਹੁਣ ਪੈ ਨਹੀਂ, ਖਤਮ ਹੋ ਗਿਆ, ਤੁਹਾਡੇ ਕੋਲ ਪਿਆ ਸਾਰੇ।
ਹਾਂ, ਇਹ ਨਹੀਂ ਹੈ ਸਾਡੇ ਕੋਲ ਹੈਗਾ, ਇੰਪੋਰਟਡ ਆ ਸਾਰਾ ਕੁਛ, ਆ ਵੀ ਇੰਪੋਰਟਡ ਹੋਊਗਾ ਜੀ।
ਤੇ ਇਹਨਾਂ ਦੇ ਕੋਈ ਰੇਟਾਂ ਦੇ ਪ੍ਰਾਈਸ 'ਚ ਕੋਈ ਫਰਕ?
ਠੀਕ ਹੈ, ਮਾਰਕੀਟ ਨਾਲੋਂ ਘੱਟ ਹੀ ਆ ਜੀ। ਹਾਂ, ਕੁਆਲਿਟੀ ਆ ਬਸ ਇਹ ਆ।
ਮਾਰਕੀਟ ਨਾਲੋਂ ਘੱਟ ਆ ਸਾਰੇ ਸਾਰੇ।
ਆਹ ਦੇਖੋ ਫਰੋਜ਼ਨ ਆ, ਸਵੀਟ ਕੋਰਨ ਦਾ ਸਾਰਾ ਕੁਛ, ਠੀਕ ਹੈ ਨਾ।
ਇਹ ਵੀ ਸਾਰਾ ਐਨ ਪੂਰਾ
ਹਾਂ, ਮਟਰ ਦਾਣਾ ਦੂਣਾ ਜੋ ਫਰੋਜ਼ਨ ਆਉਂਦਾ ਸਾਡੇ ਕੋਲ ਸਾਰਾ ਕੁਛ ਹੈਗਾ ਵਾ ਜੀ।
ਸਾਰਾ ਸਮਾਨ ਇੱਥੇ ਪਿਆ ਵਾ ਨਾ।
ਹਾਂਜੀ ਹਾਂਜੀ, ਸਾਰਾ ਕੁਛ ਹੈਗਾ ਵਾ,
ਤੇ ਦੂਜਾ ਬਈ ਇੱਕ ਸਾਰਾ ਪੈਕਿੰਗ ਦੇ ਵਿੱਚ ਟੋਟਲ ਸਮਾਨ ਆ, ਖੁੱਲ੍ਹਾ ਸਮਾਨ ਕੋਈ ਨਹੀਂ ਹੈ ਨਾ, ਸਾਰਾ ਪੈਕਿੰਗਾਂ ਦੇ ਵਿੱਚ ਅੱਗੇ ਵੀ ਸਾਰੇ ਪੈਕਿੰਗਾਂ ਲੱਗੀਆਂ ਹੋਈਆਂ।
ਸਾਰਾ ਪੈਕਿੰਗ ਹੈ, ਟੋਟਲ ਸਮਾਨ। ਨਹੀਂ ਨਹੀਂ, ਸਾਰਾ ਸਾਰਾ। ਹਾਂਜੀ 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 ਹਾਂਜੀ, ਆਹ ਦੇਖੋ ਬਿਸਕੁਟ ਬਿਸਕੁਟ ਸਾਰਾ ਕੁਛ ਪੈਕਿੰਗ ਆ।
ਤੇ ਇਹ ਬਿਸਕੁਟ ਵਗੈਰਾ ਇਹਨਾਂ ਦੇ ਰੇਟਾਂ ਦੇ ਵਿੱਚ ਕੋਈ ਡਿਫਰੈਂਟ, ਕੋਈ ਫਰਕ?
ਹਾਂਜੀ, ਇਹ 'ਚੋਂ ਵੀ ਅਸੀਂ 10 ਰੁਪਏ ਲੈਸ ਕਰਦੇ, 10% ਯਾਨੀ ਕਿ 10% ਲੈਸ ਆ ਭੁਜੀਏ 'ਚੋਂ ਵੀ ਅਤੇ ਇਹ 'ਚੋਂ ਵੀ 10% ਲੈਸ ਆ।
ਸਾਰੇ ਜੀ 10-10 ਰੁਪਏ, 10 ਲੈਸ ਸਾਰਿਆਂ ਚੋਂ।
ਇਹ ਆ ਹਰ ਚੀਜ਼ 'ਚ 10। ਕੋਈ ਪ੍ਰਿੰਟ ਰੇਟ ਨਹੀਂ ਵੇਚਦੇ ਨਾ, ਕਈ ਦੁਕਾਨਦਾਰ ਪ੍ਰਿੰਟ ਰੇਟ ਵੇਚਦੇ ਆ।
ਪ੍ਰਿੰਟਡ ਕੋਈ ਚੀਜ਼ ਨਹੀਂ ਵੇਚਦੇ ਤੁਸੀਂ,
ਨਹੀਂ ਵੇਚਦੇ ਆ ਕਈ, ਜਦੋਂ ਪਿੱਛੋਂ 1-2 ਰੁਪਏ ਸਾਨੂੰ ਆਉਂਦਾ ਉਹੀ ਕਮਾਉਂਦੇ ਆ।
ਉਹ ਤੋਂ ਤੁਸੀਂ ਲੈਸ ਵੀ ਕਰਦੇ ਹੋ।
ਹਾਂ, ਬਸ ਅਸੀਂ ਜ਼ਿਆਦਾਤਰ ਇਹ ਹੁਣ ਜਿੱਦਾਂ 130 ਰੁਪਏ ਦਾ, ਅਸੀਂ 120 ਦਾ ਦਿੰਦੇ ਹਾਂ।
ਤੇ ਬਈ ਇੱਕ ਕੋਕ ਵਗੈਰਾ ਕਿਹੜੇ ਹੁੰਦੇ, ਇਹਨਾਂ ਦੇ ਵਿੱਚ ਕੋਈ ਕੋਲਡ ਡਰਿੰਕ ਇਹਦੇ 'ਚ ਕੋਈ ਲੈਸ ਦਿੰਦੇ ਹੋ?
ਹਾਂਜੀ, ਇਹਨਾਂ 'ਚੋਂ ਪਿੱਛੋਂ ਕੰਪਨੀ 'ਚੋਂ ਆਉਂਦੇ ਕਈ ਵਾਰੀ, ਫਿਰ ਦੇ ਦੇ ਦੀ।
ਜੇ ਲੈਸ ਹੁੰਦੇ ਤਾਂ ਲੈਸ ਦੇ ਦਿੰਦੇ ਹੋ,
ਹਾਂ, ਕਿਉਂਕਿ ਇਹਨਾਂ 'ਚੋਂ ਕਮਾਈ 1-2 ਰੁਪਏ, 1-2 ਰੁਪਏ ਕਮਾਈ ਆ ਬਸ।
ਜ਼ਿਆਦਾ ਦੁਕਾਨਦਾਰ ਦਿੰਦੇ ਨਹੀਂ ਗੇ,
ਹਾਂ, ਨਹੀਂ ਦਿੰਦੇ, ਪਰ ਅਸੀਂ ਹੁਣ ਜਿੱਦਾਂ ਵੱਡੀ ਲੀਟਰ 2 ਲੀਟਰ ਵਾਲੀ ਮਾਜ਼ਾ ਵਾ, ਉਹਨਾਂ ਇੱਕ ਮਾਜ਼ਾ ਫ੍ਰੀ ਆ, ਕਈ ਦੁਕਾਨਦਾਰ ਨਹੀਂ ਦਿੰਦੇ, ਪਰ ਅਸੀਂ ਦੇ ਰਹੇ ਹਾਂ।
ਤੁਸੀਂ ਦੇ ਰਹੇ ਹੋ। ਉਹ ਪਿਆ, ਉਹ ਦਿਖਾਓਗੇ?
ਆਹ ਦਿਖਾਨਾ ਤੁਹਾਨੂੰ।
ਇੱਕ ਨਾ ਇੱਕ ਫ੍ਰੀ, ਅੱਧਾ ਫ੍ਰੀ ਹੈ ਨਾ, ਇਹ ਕਮਾਲ ਹੋਈ ਪਈ ਹੈ ਤਾਂ ਯਾਰ ਦਾ।
ਹਾਂਜੀ ਹਾਂਜੀ, ਆਹ ਦੇਖੋ ਜਿੱਦਾਂ ਵੱਡੀ ਮਾਜ਼ਾ ਨਾ, ਇਹਦੇ ਨਾਲ ਛੋਟੀ ਮਾਜ਼ਾ ਫ੍ਰੀ ਆ।
ਆ ਵੱਡਾ ਮਾਜਾ, ਹਾਂ, ਆ 20 ਰੁਪਏ ਦਾ ਇੱਥੇ ਵੀ ਫਾਇਦਾ।
ਹਾਂ, ਅਸੀਂ ਦਿੰਨੇ ਆ ਕਸਟਮਰ ਨੂੰ, ਅਸੀਂ ਉਹਨੇ ਦਿੱਤੀ ਆ।
ਤੇ ਮੈਂ ਕਹਿੰਦਾ ਜੇ ਕੱਲੀ ਲੈਣੀ ਹੋਵੇ ਫੇਰ ਕੱਲੀ ਵੀ ਦੇ ਦਾਂ, ਕੱਲੀ ਉਹਦੇ 'ਚ ਫਿਰ ਲੈਸ ਕਰਦੇ ਹੋ ਕਿੱਦਾਂ?
ਹਾਂ, ਕੱਲੀ ਲੈਣੀ ਉਹੀ ਕਈ ਦੁਕਾਨਦਾਰ ਕੱਲੀ ਦੇ ਦਿੰਦੇ ਉਹਨੇ ਦੀ, ਅਸੀਂ ਫ੍ਰੀ ਦਿੰਨੇ ਆ।
ਨਹੀਂ, ਅਸੀਂ ਫਿਰ ਇਕੱਲੀ ਉਹ ਲੈਸ ਹੋ ਜੂਗੀ ਬੋਤਲ ਦੀ ਆ, ਤੁਹਾਨੂੰ ਲੈਸ ਹੋ ਜੂਗੀ, 20 ਰੁਪਏ ਬੋਤਲ ਲੈਸ ਹੋ ਜੂਗੀ।
ਲੈਸ ਹੋ ਜੂ, ਲੈਸ ਹੋ ਜੂ, ਤੇ ਉਹ ਫਿਰ ਕਿੰਨੇ ਦੀ ਰਹਿ ਜੂਗੀ?
ਹਾਂਜੀ ਹਾਂਜੀ। ਇਹ 99 ਰੁਪਏ ਦੀ, ਇਹ 'ਚ 20 ਤੁਸੀਂ ਘਟਾ ਲਓ, ਤੁਸੀਂ 80 ਕੁ ਰੁਪਏ ਦੀ ਰਹਿ ਗਈ।
ਫੇਰ ਵੀ ਫਾਇਦਾ ਦੇ ਨਾਲ ਲੈ ਲੈਣੀ ਚਾਹੀਦੀ ਹੈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀ ਸਾਰੇ ਬਾਕੀ ਆਹ ਕਮਾਲ ਹੋਈ ਪਿਆ, ਦੇਖੋ ਜੀ, ਆਹ ਕੀ ਇਹ ਸਾਰੀਆਂ ਐਨਰਜੀ ਡਰਿੰਕਾਂ ਜੀ
ਇਹ ਐਨਰਜੀ ਡਰਿੰਕ ਆ ਜੀ, ਅੱਜ ਕੱਲ੍ਹ ਮੁੰਡੇ ਪੀਂਦੇ ਨਾ ਜਿੱਦਾਂ ਕੋਕ ਕੂਕ ਸਾਰਾ ਕੁਛ।
ਸਾਰੇ। ਆਹ ਦੇਖੋ ਛੋਟੇ ਪਈ ਆ, ਮਤਲਬ ਬਈ ਜ਼ਿਆਦਾ ਪੈਸੇ ਹੈਗਾ ਤਾਂ ਵੱਡੀ ਲੈ ਲਓ।
ਹਾਂਜੀ ਹਾਂ। ਹੁਣ ਜਿੱਦਾਂ ਆਹ ਕੋਕੋਨਟ ਹੈ, 55 ਪ੍ਰਿੰਟਡ ਆ, ਇਹ ਅਸੀਂ 50 ਰੁਪਏ ਦਿੰਦੇ ਪਏ ਹਾਂ।
ਠੀਕ ਹੈ, ਇਹ ਵੀ ਤੁਸੀਂ ਦਿੰਦੇ ਹੋ। ਠੀਕ ਆ।
ਹਾਂ, ਇਹ ਬੜਾ ਵਿਕਦਾ ਵਾ।
ਤੇ ਆਹ ਦੇਖੋ ਜੀ, ਆਹ ਵੀ ਬੜੀ ਛੋਟੇ ਜਿਹੇ, ਕਿੰਨੇ ਵਾਲਾ ਹੈ?
ਹਾਂਜੀ ਹਾਂਜੀ। ਇਹ ਮੈਂ ਕਿਹਾ 25 ਕੁ ਰੁਪਏ ਦਾ ਹੋਣਾ ਭਾਜੀ। ਹਾਂ, 25 ਰੁਪਏ ਦਾ।
ਕਮਾਲ ਹੋਈ ਪਈ ਆ, ਸਾਰੇ ਇੱਥੇ ਕੋਲਡ ਡਰਿੰਕ ਲੱਗੇ ਹੋਏ ਨਾ।
ਹਾਂਜੀ ਹਾਂਜੀ। ਹੁਣ ਜਿੱਦਾਂ ਰੈੱਡ ਬੁੱਲ ਆ, ਰੈੱਡ ਬੁੱਲ ਮਾਰਕੀਟ ਦੇ ਵਿੱਚ ਇੱਥੇ ਜਿੱਦਾਂ 130 ਪ੍ਰਿੰਟ, 125 ਪ੍ਰਿੰਟ ਆ, ਅਸੀਂ 110 ਦਾ ਦਿੰਦੇ ਹਾਂ, ਅਸੀਂ ਇਸ ਤੋਂ ਵੀ ਲੈਸ ਦਿੰਦੇ ਹਾਂ।
ਤੇ ਉੱਪਰ ਇਹ ਵੀ ਬੜੇ ਪਿਆਰੀਆਂ ਪਿਆਰੀਆਂ, ਮੈਂ ਉਹ ਗੱਲ ਕਰ ਰਿਹਾ ਸੀ, ਇਹ ਵੀ ਬੜੇ ਪਿਆਰੇ ਪਿਆਰੇ ਜਿਹੇ ਸਾਰੇ, ਸਾਰਾ ਬੜੇ ਵਧੀਆ ਬਣਾ ਕੇ ਸਜਾ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ, ਸਾਰੇ ਸੋਡਾ ਸੋਡਾ ਸਾਰਾ ਕੁਛ ਹੈਗਾ ਭਾਜੀ। ਹਾਂਜੀ ਹਾਂਜੀ ਜੀ, ਸਾਰੀ ਵੈਰਾਈਟੀ ਹੈਗੀ ਜੀ ਸਾਡੇ ਕੋਲ ਜੀ।
ਠੀਕ ਆ। ਤਾਂ ਬਾਈ ਕੋਈ ਨਹੀਂ, ਆਪਾਂ ਨਾਲ ਦੇ ਨਾਲ ਤੁਸੀਂ ਕਸਟਮਰ ਨੂੰ ਅਟੈਂਡ ਵੀ ਕਰੋ ਤੇ ਗੱਲਬਾਤ ਵੀ ਆਪਾਂ ਨਾਲ ਦੇ ਨਾਲ ਜਾਰੀ ਰੱਖਦੇ ਹਾਂ, ਕਿਉਂਕਿ ਜੇਕਰ ਉਹ ਕਸਟਮਰ ਕੋਈ ਆ ਜਾਂਦਾ ਤਾਂ ਉਹਦਾ ਵੀ ਖਿਆਲ ਰੱਖਣਾ ਪੈਂਦਾ, ਕੋਈ ਚੀਜ਼ ਦੇਣੀ ਹੈ ਪਰ ਪੈਸੇ ਮੋੜਨੇ ਪੈਂਦੇ ਆ, ਤਾਂ ਉਹ ਵੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਨਾਲ ਨਾਲ ਆਪਾਂ ਉਹ ਵੀ ਚੀਜ਼ ਦਾ ਧਿਆਨ ਰੱਖਾਂਗੇ। ਬਾਈ ਦੂਜੀ ਗੱਲ, ਮੈਂ ਇੱਕ ਹੋਰ ਗੱਲ ਦੇਖੀ ਆ ਬਾਈ ਜੀ, ਕਮਾਲ ਕੀਤੀ ਪਈ ਕਿ ਸਾਰਾ ਸਮਾਨ ਹੀ ਇੱਥੋਂ ਮਿਲ ਜਾਂਦਾ।
ਸਭ ਕੁਝ ਮਿਲੂਗਾ ਭਾਈ ਤੁਹਾਨੂੰ।
ਮੈਂ ਤਾਂ ਇੱਕ ਵੱਡਾ ਸਾਰਾ ਬੈਗ ਲੈ ਕੇ ਆਇਆ, ਸਾਰਾ ਕੁਝ ਇੱਥੋਂ, ਮਾਰਕੀਟ 'ਚ ਕਿਤੇ ਜਾਣਾ ਹੀ ਨਹੀਂ ਪੈਣਾ ਗਾ, ਸਬਜ਼ੀ ਵੀ ਸਾਰੀ ਮਿਲ ਜਾਣੀ ਹੈ।
ਹਾਂ, ਲੋੜ ਨਹੀਂ ਭਾਈ, ਤੁਹਾਨੂੰ ਸਬਜ਼ੀ ਇੱਥੋਂ ਮਿਲਣੀ ਆ, ਠੀਕ ਆ, ਫਰੂਟ ਇੱਥੋਂ ਮਿਲਣਾ ਵਾ, ਫਰੋਜ਼ਨ ਇੱਥੋਂ ਆ, ਘਰ ਦਾ ਸਾਰਾ ਗਰੋਸਰੀ ਆ, ਸਾਰਾ ਕੁਝ ਅਸੀਂ ਰੱਖਿਆ ਹੋਇਆ।
ਯਾਨੀ ਕਿ ਫਾਇਦੇ ਬਹੁਤ ਜ਼ਿਆਦਾ, ਫਾਇਦਾ ਮੈਨੂੰ ਤਾਂ ਇਹ ਫਾਇਦਾ ਜ਼ਿਆਦਾ ਲੱਗਿਆ, ਇੱਕ ਤਾਂ ਪੈਟਰੋਲ ਹੈ ਤੇ ਦੂਜੀ ਗੱਲ ਹੈ ਕਿ ਨਕੋਦਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਬੜੀ ਵੱਡੀ ਆ, ਬੰਦਾ ਵਿੱਚ ਫਸ ਜਾਵੇ ਤਾਂ ਸ਼ਾਮ ਤੱਕ ਘਰ ਹੀ ਨਹੀਂ ਜਾ ਸਕਦਾ।
ਫਾਇਦੇ ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ। ਨਹੀਂ, ਬਹੁਤ ਜ਼ਿਆਦਾ। ਹਾਂ, ਹੁਣ ਅਸੀਂ ਆਹ ਗੇਟ ਬਣਾਇਆ, ਇੱਧਰ ਦੀ ਪਾਰਕਿੰਗ ਤੁਸੀਂ ਲਗਾ ਸਕਦੇ ਆ ਅਤੇ ਜਿੱਦਾਂ ਮਰਜ਼ੀ ਆਓ ਸਮਾਨ ਲਓ।
ਕਮਾਲ ਕਹਿ ਸਕਦੇ ਆ, ਬੱਲੇ ਬੱਲੇ ਕਮਾਲ ਹੋਈ ਪਈ ਹੈ ਨਾ ਬਾਈ।
ਬਿਲਕੁਲ ਜੀ, ਬਿਲਕੁਲ।
ਠੀਕ ਆ ਵਾ।
ਹਾਂਜੀ ਹਾਂਜੀ ਜੀ।
ਤੇ ਹੋਰ ਕੋਈ ਸਪੈਸ਼ਲ ਕਸਟਮਰ ਨੂੰ ਜੋ ਆਉਂਦੇ ਆ, ਬਹੁਤ ਸਾਰੇ ਦੇ ਕੋਈ ਸੁਨੇਹਾ ਕੀ ਦੇਣਾ ਚਾਹੂੰਗਾ, ਕੋਈ ਖਾਸ ਮੈਸੇਜ?
ਉਹ ਬਾਕੀ ਜਿੱਦਾਂ ਜਿੱਦਾਂ ਕਸਟਮਰ ਦੀ, ਮੈਂ ਤਾਂ ਇਹੀ ਕਹਿੰਦਾ ਕਿ ਇੱਕ ਵਾਰੀ ਵਿਜ਼ਿਟ ਕਰੋ ਜੀ ਬਸ।
ਇੱਕ ਵਾਰ ਜ਼ਰੂਰ ਆਓ,
ਹਾਂ, ਇੱਕ ਵਾਰੀ ਵਿਜ਼ਿਟ ਕਰੋ ਜੀ ਬਸ, ਠੀਕ ਹੈ ਨਾ, ਤੁਹਾਨੂੰ ਮਾਰਕੀਟ ਨਾਲੋਂ ਲੈਸ ਹੀ ਮਿਲੂਗੀ, ਤੁਹਾਡਾ ਫਾਇਦਾ ਹੀ ਹੈ ਜੀ।
ਐਸੀ ਮਿਲੂਗਾ।
ਇਹ ਹੈ ਕਿ ਤੁਹਾਡਾ ਹੁਣ ਜਿੱਦਾਂ ਹਾਈਨਜ਼ ਆਹ
ਹਾਂਜੀ, ਇਹ ਦਿਖਾ ਦਿਓ।
ਇਹ ਮਾਰਕੀਟ 'ਚ 150 ਦਾ ਮਿਲਦਾ ਪਿਆ ਜੀ, ਅਸੀਂ 140 ਦਾ ਦੇਣ ਡਏ ਹਾਂ, 10 ਰੁਪਏ ਲੈਸ ਕਰਦੇ ਪਏ ਅਸੀਂ।
ਅੱਛਾ ਜੀ, 10 ਰੁਪਏ ਦਾ ਇਹ 'ਚ ਵੀ ਫਰਕ ਹੈ। ਤੇ ਬਾਕੀ ਟ੍ਰੈਫਿਕ ਤੋਂ ਹੀ ਬੰਦਾ ਬਚ ਜਾਂਦਾ, ਗੇੜੇ ਨਹੀਂ ਕੱਢਣੇ ਪੈਂਦੇ, ਇੱਥੇ ਮਿਲ ਜਾਂਦਾ ਵਾ।
ਹਾਂ, ਉਹ ਇੱਕ ਹੁਣ ਇੱਕ ਚੀਜ਼ ਸੋਚੋ ਤੁਸੀਂ, ਜਿਹੜੇ ਬੰਦੇ ਨੇ 10 ਚੀਜ਼ਾਂ ਲੈ ਲਈਆਂ, ਉਹਦਾ 100 ਰੁਪਏ ਦਾ ਫਾਇਦਾ ਹੋ ਗਿਆ ਨਾ।
100 ਰੁਪਏ ਦਾ ਫਾਇਦਾ ਹੋ ਗਿਆ।
ਇਹ ਚੱਕਰ ਆ, ਅਸੀਂ ਹਰ ਚੀਜ਼ 'ਚ ਲੈਸ ਦਿੰਦੇ ਪਏ ਹਾਂ ਜੀ।
ਤੇ ਕਹਿੰਦੇ ਜਿਹਨੇ ਤੂੰ ਸਾਰੇ ਚੀਜ਼ਾਂ ਲੈ ਲਈਆਂ, ਉਹਦਾ ਤਾਂ 200 ਦਾ ਫਾਇਦਾ ਹੋ ਗਿਆ।
ਹਾਂ, ਉਹੀ ਕਹਿਣਾ, ਫਾਇਦਾ ਹੀ ਆ, ਅੱਜ ਕੱਲ੍ਹ ਫਾਇਦਾ ਚਾਹੀਦਾ ਜੀ। ਇਹ ਆ, ਹਰ ਚੀਜ਼ ਅਸੀਂ ਦਿੰਦੇ ਪਏ ਲੈਸ ਕਰਕੇ, ਇਹ ਚੱਕਰ ਹੈ।
ਤਾਂ ਇੱਕ ਇਹ ਨਵਾਂ ਸਟੋਰ ਖੋਲ੍ਹਿਆ ਰਾਣਾ ਨਾ ਨਾ ਰਾਣਾ ਕਨਫੈਂਸ, ਮੈਨੂੰ ਨਾਮ ਨਹੀਂ ਲੈਣਾ ਤਾਂ ਚੰਗੀ ਤਰ੍ਹਾਂ ਦੱਸ ਦਿਓ।
ਰਾਣਾ ਕਨਫੈਕਸ਼ਨਰੀ, confectionery, ਕਨਫੈਕਸ਼ਨਰੀ,
ਚੱਲ ਆਪਾਂ ਮਿਲ ਕੇ ਨਾਂ ਲੈ ਲਿਆ, ਮੈਂ ਕਹਿ ਦਿੰਦਾ ਰਾਣਾ ਤਾਂ ਤੁਸੀਂ ਦੋ ਲਓ, ਹੁਣ ਪੂਰਾ ਵੀ ਇੱਕ ਵਾਰ ਲਾ ਦਿਓ।
ਕਨਫੈਕਸ਼ਨਰੀ, ਰਾਣਾ ਕਨਫੈਕਸ਼ਨਰੀ।
ਲਓ, ਪੂਰਾ ਨਾਂ ਤੁਸੀਂ ਸੁਣ ਲਿਆ। ਤਾਂ ਤੁਸੀਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ, ਜ਼ਰੂਰ ਇੱਥੇ ਆਇਓ। ਤੇ ਬਾਈ ਜੀ ਨੇ ਨਵਾਂ ਕੰਮ ਕੀਤਾ ਤਾਂ ਕੰਮ ਦੀ ਆਪਾਂ ਨੂੰ ਇੱਕ ਵਾਰ ਆ ਕੇ ਦੇਖਣਾ ਜ਼ਰੂਰ ਹੈ ਬਣਦਾ। ਤਾਂ ਤਸਵੀਰ ਇੱਕ ਦੂਜੀ ਦਿਖਾ ਦੇਣਾ, ਕਿਤੇ ਸਬਜ਼ੀਆਂ ਵਗੈਰਾ ਵੀ ਸਾਰੀਆਂ ਮਿਲਦੀਆਂ। ਆਹ ਦੇਖੋ, ਬਹੁਤ ਸਾਰੇ ਕਸਟਮਰ ਖੜ੍ਹੇ ਹੋਣਗੇ, ਸਾਰੀਆਂ ਸਾਰੀਆਂ ਸਬਜ਼ੀਆਂ ਵਗੈਰਾ ਮਿਲਦੀਆਂ ਨਵੇਂ ਸਟੋਰ 'ਤੇ। ਜਾਣੀ ਕਿ ਇੱਕ ਵਾਰ ਤੁਸੀਂ ਇੱਥੇ ਆ ਜਾਓਗੇ ਤੇ ਹੋਰ ਕਿਤੇ ਜਾਣਾ ਨਹੀਂ ਪਊਗਾ।
ਤਾਂ ਬਾਹਰ ਜੋ ਸਬਜ਼ੀ ਦੀ ਦੁਕਾਨ ਲੱਗੀ ਹੈ ਤੇ ਬਾਈ ਜੀ ਥੋੜ੍ਹੇ ਬਿਜ਼ੀ ਵੀ ਹੈ, ਕਸਟਮਰ ਵੀ ਹੈ। ਇੱਧਰ ਦੇਖ ਲਓ ਬਾਈ ਜੀ ਸਾਰੇ ਪੈਸੇ ਲੈ ਕੇ ਖੜ੍ਹਾ, ਕਹਿੰਦੇ ਕਿ ਸਸਤਾ ਸਸਤਾ ਸਮਾਨ ਛੇਤੀ ਦੇ ਦਿਓ, ਛੇਤੀ ਦੇ ਦਿਓ। ਥੋੜ੍ਹਾ ਥੋੜ੍ਹਾ ਜਿਹਾ ਰੇਟ 'ਚ ਹੀ ਫਰਕ ਹੈ। ਅੰਦਰ ਦੀ ਤਸਵੀਰ ਸਾਰੀ ਤੁਸੀਂ ਦੇਖ ਚੁੱਕੇ ਹੋ। ਤਾਂ ਬਾਈ ਜੀ ਥੋੜ੍ਹੇ ਜਿਹੇ ਬਿਜ਼ੀ ਹੈ, ਚਲੋ ਕੋਈ ਗੱਲ ਨਹੀਂ, ਕਿਉਂਕਿ ਕਸਟਮਰ ਦਾ ਵੀ ਖਿਆਲ ਰੱਖਣਾ ਪੈਂਦਾ। ਤਾਂ ਗੱਲਬਾਤ ਜ਼ਰੂਰ ਆਪਾਂ ਕਰਾਂਗੇ। ਇੱਕ ਵਾਰ ਬਾਈ ਮਾੜਾ ਜਿਹਾ ਪੈਸੇ ਵਗੈਰਾ ਆਪਦੇ ਨਾ ਦੇ ਲੈਣ, ਕੋਈ ਨਹੀਂ ਗੱਲ ਫਿਰ ਆਪਾਂ ਕਰ ਲੈਂਦੇ ਹਾਂ। ਤੇ ਬਾਈ ਜੀ ਮੁਬਾਰਕਾਂ ਹੋਣ ਜੀ ਸਟੋਰ ਦੀਆਂ।
Thank you ਜੀ।
ਕੋਈ ਨਹੀਂ, ਕੰਮ ਵੀ ਕਰੀ ਚੱਲੋ, ਆਪਾਂ ਦੋ ਸਾਰੇ ਕੰਮ ਕਰਨੇ ਆਪਾਂ ਨਾਲ ਨਾਲ।
ਹਾਂਜੀ ਹਾਂਜੀ,
ਤਾਂ ਕਿੱਦਾਂ ਕੰਮ ਕਾਰ ਸਹੀ ਚੱਲ ਰਿਹਾ ਜੀ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਬਾਈ ਜੀ ਅੰਦਰ ਜਾ ਕੇ ਆਫਰਾਂ ਹੀ ਬੜੀਆਂ ਦੇ ਤੇ ਲੈਸ ਹੀ ਬੜੀ ਹੈ।
ਹਾਂਜੀ ਹਾਂਜੀ ਸਰ, ਜ਼ਰੂਰ ਵਿਜ਼ਿਟ ਕਰੋ, ਨਵਾਂ ਸਟੋਰ ਬਣਿਆ ਵਾ।
ਅੱਛਾ,
ਜਿੱਦਾਂ ਸਾਨੂੰ ਸਬਜ਼ੀ 'ਚ ਇੰਨਾ ਪਿਆਰ ਦਿੱਤਾ, ਉੱਦਾਂ ਤੁਸੀਂ ਬੇਕਰੀ 'ਚ, ਕਨਫੈਕਸ਼ਨਰੀ 'ਚ ਵੀ ਇੱਦਾਂ ਪਿਆਰ ਦੇਵੋ ਆਪਣਾ।
ਤੇ ਮੈਂ ਇਹ ਵੀ ਸੁਣਿਆ ਕਿ ਸਬਜ਼ੀ ਵੀ ਤੁਸੀਂ ਥੋੜ੍ਹੀ ਲੈਸ ਹੀ ਦਿੰਦੇ ਹੋ।
ਹਾਂਜੀ ਹਾਂਜੀ ਸਰ, ਕੁਆਲਿਟੀ ਇੱਕ ਨੰਬਰ ਵਾ, ਤਦੀ ਦੇਖੋ ਕਸਟਮਰ ਦੇਖੋ ਤੁਸੀਂ।
ਬਾਕੀ ਐਵੇਂ ਟਮਾਟਰ ਵਗੈਰਾ ਫਲੀਆਂ ਜੇ ਪਈਆਂ ਨੇ, ਪੂਰਾ ਸਜਾ ਸਜਾ ਕੇ ਬਾਈ ਨੇ ਚਣ ਚਣ ਕੇ ਰੱਖੇ ਹੋਏ ਸਾਰੇ।
ਹਾਂਜੀ ਹਾਂਜੀ ਸਰ, ਦੂਰੋਂ ਦੂਰੋਂ ਆਉਂਦੇ ਨੇ ਲੋਕਾਂ ਪਿੰਡਾਂ ਪਿੰਡਾਂ ਦੂਰੋਂ ਦੂਰੋਂ ਤੋਂ, ਕੋਈ ਵਿਦੇਸ਼ਾਂ ਵਿਦੇਸ਼ਾਂ ਜਦੋਂ ਆਉਂਦੇ ਨੇ ਇੱਥੇ ਜ਼ਰੂਰ ਹੋ ਕੇ ਜਾਂਦੇ ਨੇ ਉਹ।
ਕੋਈ ਬਾਈ ਮੈਸੇਜ ਦੇ ਦਿਓ ਕੋਈ ਛੋਟਾ ਜਿਹਾ।
ਮੈਸੇਜ ਇਹੀ ਹੈ, ਜਿੱਦਾਂ ਪਿਆਰ ਦੇਈ ਜਾਂਦੇ ਪਏ ਆ ਹੁਣ ਵੀ, ਅਗਾਂਹ ਵੀ ਤੁਸੀਂ ਇੱਦਾਂ ਦੇਵੋ ਬਸ।
ਤਾਂ ਬਾਈ ਜੀ ਨੇ ਨਵਾਂ ਕੰਮ ਕੀਤਾ, ਬਾਈ ਨੇ ਨਵਾਂ ਕੰਮ ਕੀਤਾ ਤਾਂ ਆਪਾਂ ਬਿਲਕੁਲ ਨਾਲ ਖੜ੍ਹ ਕੇ ਗੱਲਬਾਤ ਵੀ ਕੀਤੀ ਆ। ਕਸਟਮਰ ਤੁਸੀਂ ਦੇਖ ਸਕੇ ਸਾਰੇ ਦੇਖ ਲਏ ਆ। ਟਮਾਟਰ ਤੁਹਾਨੂੰ ਮੈਂ ਦਿਖਾ ਦੇਣਾ ਚੱਕਿਆ, ਦੇਖੋ ਬੱਲੇ ਬੱਲੇ ਹੋਏ ਪਈ ਆ। ਆਹ ਨਾਲ ਬੂਟਾ ਜਿਹਾ ਉੱਦਾਂ ਹੀ ਲੱਗਿਆ ਹੋਇਆ, ਵਾਹ ਵਾਹ ਵੀ ਵਾਹ। ਮਿਰਚਾਂ, ਜੇ ਤੁਸੀਂ ਮਿਰਚਾਂ ਖਾਣੀਆਂ ਉਹ ਵੀ ਮਿਲ ਜੂਗੀਆਂ। ਇੱਧਰ ਦੇਖ ਲਓ ਤੇ ਵਾਹ ਜੀ ਕਿੱਦਾਂ ਝੋਲੇ ਜਿਹੇ ਬੰਨ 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 ਕੇ ਰੱਖਿਆ ਹੋਇਆ। ਦੇਖੋ ਆਲੂ, ਤੇ ਇਹ ਤੋਂ ਬਾਅਦ ਅੱਗੇ ਇੱਧਰ ਦੇਖੋ ਕਿ ਪੂਰੇ ਚਣ ਚਣ ਕੇ ਰੱਖੇ ਹੋਏ ਆ ਆਲੂ ਇੱਦਾਂ, ਵਾਹ ਵੀ ਵਾਹ, ਪੂਰੇ ਬੱਲੇ ਬੱਲੇ, ਸੱਟ ਨਾ ਲੱਗ ਜੇ ਪਿਆਰ ਨਾਲ। ਇੱਧਰ ਦੇਖ ਲਓ ਆ ਇਹ ਵੀ। ਬਾਕੀ ਬਾਈ ਜੀ ਸੇਵਾ ਦਾ ਮੌਕਾ ਜ਼ਰੂਰ ਦਿਓ ਇੱਕ ਵਾਰ, ਮੈਂ ਤਾਂ ਇਹੀ ਕਹਿ ਸਕਦਾ। ਕੈਮਰਾਮੈਨ ਮਨਜੀਤ ਨੇ ਹਰਦੀਪ NNR news, Nakodar ਸਬਜ਼ੀ ਮੰਡੀ।